ਵਰਮਾ ਜੀ, ਅੱਜ ਜਿਹੜੀ ਤੁਸੀਂ ਦੁਕਾਨ ਦੀ ਓਪਨਿੰਗ ਕੀਤੀ ਹੈ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਅ, ਸਭ ਤੋਂ ਪਹਿਲਾਂ ਜੀ ਅ, ਮੈਂ ਆਪਣੇ ਜਿਹੜੇ ਵੀ ਮੇਰੇ ਵੀਰ ਭਰਾ ਤੁਹਾਡੀ ਮਾਧਿਅਮ ਤੋਂ ਸਾਡੇ ਨਾਲ ਰੂਬਰੂ ਹੋ ਰਹੇ ਹੈ, ਇਸ ਟਾਈਮ ਵੀਡੀਓ ਦੇਖ ਰਹੇ ਨੇ, ਠੀਕ ਹੈ ਨਾ, ਉਹਨਾਂ ਨੂੰ ਮੇਰੇ ਵੱਲੋਂ ਤੇ ਯੂਨੀਵਰਸਲ ਜਵੈਲਰਸ ਵੱਲੋਂ ਅ, ਸਤਿ ਸ੍ਰੀ ਅਕਾਲ ਜੀ, ਠੀਕ ਹੈ। ਤੇ ਮੇਰਾ ਨਾਮ ਚੰਚਲ ਵਰਮਾ ਹੈ ਜੀ, ਠੀਕ ਹੈ। ਤੇ ਆਪਣਾ ਅਸੀਂ ਇੱਕ ਨਵਾਂ ਸਟਾਰਟਅਪ ਕੀਤਾ ਹੈ ਆਪਣਾ ਜਵੈਲਰੀ ਦਾ, ਜਿੱਥੇ ਅਸੀਂ ਗੋਲਡ, ਸਿਲਵਰ ਤੇ ਡਾਇਮੰਡ 'ਚ ਡੀਲ ਕਰਦੇ ਹਾਂ, ਠੀਕ ਹੈ। ਬਾਕੀ ਹੋਰ ਕਸਟਮ ਜਵੈਲਰੀ ਹੈ, ਉਹਨੂੰ ਆਰਡਰ ਤੇ ਤਿਆਰ ਕਰਦੇ ਹਾਂ ਇੱਥੇ। ਤੇ ਥੋੜਾ ਜਿਹਾ ਮੈਂ ਅੱਗੇ ਵਧਣ ਤੋਂ ਪਹਿਲਾਂ ਥੋੜਾ ਜਿਹਾ ਆਪਣਾ ਬਾਰੇ ਬੈਕਗ੍ਰਾਉਂਡ ਦੇਣਾ ਚਾਹੁੰਦਾ ਹਾਂ, ਠੀਕ ਹੈ ਨਾ। ਤੇ ਸਾਡਾ ਯੂਨੀਵਰਸਲ ਟੇਲਰ ਦੇ ਨਾਮ ਤੋਂ ਸੈਟਅਪ ਹੈ, ਜੋ ਕਿ ਮੇਨ ਬਾਜ਼ਾਰ ਕੁਰਾਲੀ 'ਚ ਹੈ, ਨੀਅਰ ਨਗਰ ਖੇੜਾ ਧਰਮਸ਼ਾਲਾ। ਪਿਛਲੇ ਚਾਲੀ ਸਾਲ ਤੋਂ ਅਸੀਂ ਆਪਣਾ ਟੇਲਰਿੰਗ ਦੇ ਨਾਲ ਆਪਣੇ ਕਸਟਮਰਸ ਨੂੰ ਸਰਵ ਕਰ ਰਹੇ ਹਾਂ ਤੇ ਅਸੀਂ ਯੂਨੀਵਰਸਲ ਜਵੈਲਰ ਦੇ ਨਾਮ ਤੋਂ ਪਿਛਲੇ ਪੰਜ ਸਾਲ ਤੋਂ ਕੰਮ ਕਰ ਰਹੇ ਹਾਂ। ਸਾਡਾ ਪਹਿਲਾ ਸਟਾਰਟਅਪ ਸੀਗਾ, ਇਹ ਬਾਜ਼ਾਰ 'ਚ ਸੀਗਾ ਤੇ ਹੁਣ ਅਸੀਂ ਆਪਣਾ ਬਾਜ਼ਾਰ ਤੋਂ ਕੱਢ ਕੇ ਆਪਣਾ ਇੱਥੇ ਮੇਨ ਰੋਡ ਤੇ ਸ਼ਿਫਟ ਕੀਤਾ ਹੈ, ਠੀਕ ਹੈ, ਜੋ ਕਿ ਜਿਸਦੀ ਲੋਕੇਸ਼ਨ ਹੈ ਆਪਣਾ ਆਪਣਾ ਸਿਸਵਾਂ road, near Pooja gas agency, opposite Gopal Dhaba, ਠੀਕ ਹੈ। ਤੇ ਹਾਂ, ਬੱਸ ਸਟੈਂਡ ਕੋਲ ਆਪਣਾ, ਬਿਲਕੁਲ ਤੁਸੀਂ ਆਓ, ਮਿਲੋ। ਤੇ ਬਾਕੀ ਇਸ ਤੋਂ ਇਲਾਵਾ ਅੱਜ ਕੱਲ੍ਹ ਜੋ ਸਾਡਾ ਮੇਨ ਮੋਟਿਵ ਹੈ ਜੀ, ਉਹ ਇਹ ਹੈ ਕਿ ਅਸੀਂ ਆਪਣੇ ਜੋ ਬਿਜ਼ਨਸ ਹੈ, ਠੀਕ ਹੈ ਨਾ, ਅਸੀਂ ਇਕੱਲਾ ਬਿਜ਼ਨਸ ਨਹੀਂ ਕਰਨਾ ਚਾਹੁੰਦੇ, ਅਸੀਂ ਆਪਣੇ ਬਿਜ਼ਨਸ ਨੂੰ ਸੋਸ਼ਲੀ ਕਨੈਕਟ ਕਰਨਾ ਚਾਹੁੰਦੇ ਹਾਂ। ਅਸੀਂ ਇੱਕ ਆਪਣਾ ਸੋਸ਼ਲ ਰਿਸਪੌਂਸਿਬਿਲਟੀ ਹੈ, ਉਸ ਨੂੰ ਵਧਾਉਣਾ ਚਾਹੁੰਦੇ ਹਾਂ। ਤਾਂ ਉਹਦੇ ਵਾਸਤੇ ਅੱਜ ਦੀ ਅੱਜ ਦੀ ਡੇਟ ਵਿੱਚ ਹਰ ਬੰਦਾ ਚਾਹੁੰਦਾ ਹੈ ਕਿ ਜੀ ਮੈਂ ਪੈਸੇ ਤੋਂ ਪੈਸਾ ਬਣਾਵਾਂ, ਠੀਕ ਹੈ। ਤੇ ਉਸ ਨੂੰ ਪ੍ਰੋਪਰ ਨੌਲੇਜ ਨਾ ਹੋਣ ਕਾਰਨ, ਠੀਕ ਹੈ, ਤੇ ਗਾਈਡੈਂਸ ਨਾ ਹੋਣ ਕਾਰਨ, ਠੀਕ ਹੈ, ਉਹ ਕਿਤੇ ਨਾ ਕਿਤੇ ਲੈਕ ਕਰਦਾ ਚੀਜ਼ਾਂ ਨੂੰ। ਤੇ ਸਾਡਾ ਜੋ ਮੇਨ ਮੋਟਿਵ ਹੈਗਾ ਕਿ ਅਸੀਂ ਸਭ ਦਾ ਸਾਥ, ਸਭ ਦਾ ਵਿਕਾਸ, ਠੀਕ ਹੈ। ਤੇ ਅਸੀਂ ਆਪਣਾ ਜੋ ਵੀ ਜਵੈਲਰੀ, ਗੋਲਡ ਹੈ, ਅੱਜ ਦੀ ਡੇਟ ਵਿੱਚ ਸਭ ਤੋਂ ਫਾਇਦਾਮੰਦ ਜੋ ਇਨਵੈਸਟਮੈਂਟ ਹੈ, ਗੋਲਡ ਦੀ ਹੈ, ਠੀਕ ਹੈ। ਤਾਂ ਉਸ ਤੋਂ ਉਸ ਵਿੱਚ ਅਸੀਂ ਕਿਸ ਤਰ੍ਹਾਂ ਅੰਦਰ ਆਪਾਂ ਐਂਟਰ ਕਰ ਸਕਦੇ ਹਾਂ, ਅਸੀਂ ਇਨਵੈਸਟਮੈਂਟ ਪਰਪਸ ਨਾਲ ਕਿਸ ਤਰ੍ਹਾਂ ਗੋਲਡ ਪਰਚੇਸ ਕਰ ਸਕਦੇ ਹਾਂ, ਕਦੋਂ, ਕਿਉਂਕਿ ਜਵੈਲਰਸ ਨੂੰ ਪਤਾ ਹੁੰਦਾ ਹੈ ਕਿ ਗੋਲਡ ਦਾ ਰੇਟ ਕਦੋਂ ਉੱਤੇ ਜਾਣਾ ਹੈ, ਕਦੋਂ ਨੀਚੇ ਜਾਣਾ ਹੈ, ਠੀਕ ਹੈ। ਇਹ ਤਾਂ ਬੇਸਿਕ ਜਿਹਾ ਫੰਡਾ ਹੈ ਕਿ ਜੇ ਤੁਸੀਂ ਘੱਟ ਰੇਟ 'ਚ ਖਰੀਦ ਕੇ ਵੱਧ ਰੇਟ 'ਚ ਵੇਚੋਗੇ, ਤੁਹਾਡਾ ਮੁਨਾਫਾ ਹੈ, ਠੀਕ ਹੈ। ਤੇ ਉਸ ਚੀਜ਼ ਨੂੰ ਅਸੀਂ ਅੱਗੇ ਕੰਟੀਨਿਊ ਕਰਦੇ ਹੋਏ ਅਸੀਂ ਆਪਣੇ ਕਸਟਮਰਸ ਨੂੰ ਇਹ ਨੌਲੇਜ ਦੇਵਾਂਗੇ, ਅਵੇਅਰਨੈਸ ਦੇਵਾਂਗੇ ਕਿ ਵੀ ਤੁਸੀਂ ਕਿਸ ਤਰ੍ਹਾਂ ਗੋਲਡ 'ਚ ਇਨਵੈਸਟ ਕਰ ਸਕਦੇ ਹੋ। ਤੇ ਉਸ ਤੋਂ ਇਲਾਵਾ ਜੋ ਵੀ ਸਾਡੇ ਕੋਲ ਅਸੀਂ ਡੀਲਿੰਗ ਕਰ ਰਹੇ ਹਾਂ, ਅਸੀਂ ਗੋਲਡ, ਸਿਲਵਰ, ਡਾਇਮੰਡ 'ਚ ਡੀਲ ਕਰ ਰਹੇ ਹਾਂ। ਤੇ ਤੇ ਤੁਹਾਨੂੰ ਇੱਥੋਂ ਤੁਸੀਂ ਸਾਡੇ ਕੋਲ ਆਓ, ਸਾਨੂੰ ਮਿਲੋ, ਸਾਡੇ ਨਾਲ ਡੀਲ ਕਰੋ, ਠੀਕ ਹੈ। ਤੁਹਾਨੂੰ ਆਪਣੇ ਆਪ ਹੀ ਪਤਾ ਚੱਲੇਗਾ ਕਿ ਬਹੁਤ ਫਰਕ ਹੈ ਰੇਟ ਦਾ। ਤੇ ਸਾਡਾ ਜੋ ਹੈਗਾ ਕਿ ਅਸੀਂ ਘੱਟ ਮਾਰਜਨ ਤੇ ਆਪਣੇ ਵੱਧ ਸੇਲ ਕੱਢਣੀ ਹੈ ਤੇ ਉਸ ਪ੍ਰੋਪਰ ਫੰਡਾਂ ਨਾਲ ਅਸੀਂ ਇੱਕ ਏਮ ਲਿੱਤਾ ਹੈ ਤੇ ਅਸੀਂ ਉਸ ਨਾਲ ਅੱਗੇ ਵਧਣਾ ਹੈ ਇੱਥੇ। ਤੇ ਬਾਕੀ ਇਸ ਤੋਂ ਇਲਾਵਾ ਸਾਡੇ ਕੋਲ ਹੋਰ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਹੈ ਜੋ ਅਸੀਂ ਸ਼ੁਰੂ ਕਰਨੀ ਹੈ ਤੇ ਅਸੀਂ ਕਿੱਟੀਆਂ ਸ਼ੁਰੂ ਕਰਨੀਆਂ ਹੈ। ਉਹਦੇ ਵਿੱਚ ਹੁੰਦਾ ਕੀ ਹੈ ਕਿ ਵੀ ਹਰ ਕਿਉਂਕਿ ਹਰ ਵਰਗ ਦਾ ਬੰਦਾ ਇਨਵੈਸਟਮੈਂਟ ਕਰਨਾ ਤਾਂ ਚਾਹੁੰਦਾ ਹੈ, ਬਟ ਇੱਕ ਵਾਰ 'ਚ ਹੀ ਉਹ ਹਿਊਜ ਅਮਾਊਂਟ ਇਨਵੈਸਟ ਨਹੀਂ ਕਰ ਸਕਦਾ। ਤਾਂ ਉਸ ਵਾਸਤੇ ਅਸੀਂ ਇੱਕ ਸਕੀਮ ਲਾਂਚ ਕੀਤੀ ਹੈ ਜਿਸ ਵਿੱਚ ਅਸੀਂ ਦਸ ਜਾਂ ਬਾਰਾਂ ਮਹੀਨੇ ਦੀ ਕਿੱਟੀ ਚਲਾਵਾਂਗੇ। ਹਰ ਮਹੀਨੇ ਪੰਜ ਸੌ ਰੁਪਏ ਦੀ ਉਹਦੀ ਇਨਵੈਸਟਮੈਂਟ ਹੋਏਗੀ ਤੇ ਹਰ ਮਹੀਨੇ ਅਸੀਂ ਇੱਕ ਡਰਾਅ ਕੱਢਾਂਗੇ, ਠੀਕ ਹੈ। ਤੇ ਉਸ ਡਰਾਅ 'ਚ ਅਗਰ ਉਸਦਾ ਬੰਦੇ ਦਾ ਬਾਈ ਲੱਕ ਨਾਮ ਨਿਕਲਦਾ ਹੈ ਤਾਂ ਉਹਨੂੰ ਜਿੰਨੇ ਵੀ ਵੈਲਿਊ ਦੀ ਅਸੀਂ ਉਹ ਆਪਣੀ ਕਿੱਟੀ ਸ਼ੁਰੂ ਕੀਤੀ ਹੋਈ ਹੈ, ਉਸ ਵੈਲਿਊ ਦਾ ਸਮਾਨ ਅਸੀਂ ਦੇਵਾਂਗੇ ਤੇ ਉਹਦੀ ਕਿਸ਼ਤ ਹੋ ਜਾਏਗੀ ਬੰਦ, ਠੀਕ ਹੈ। ਇੱਕ ਤਾਂ ਇਹ ਹੈ ਇਸ ਹਿਸਾਬ ਨਾਲ ਕਿ ਇਨਵੈਸਟਮੈਂਟ ਜੇ ਬਾਈ ਚਾਂਸ ਆਪਣਾ ਡਰਾਅ ਨਹੀਂ ਨਿਕਲਦਾ ਤੇ ਅਸੀਂ ਲਾਇਬਲ ਹੈ, ਜਿੰਨੇ ਵੈਲਿਊ ਦਾ ਪੈਸਾ ਸਾਨੂੰ, ਜਿੰਨਾ ਪੈਸਾ ਉਸ ਬੰਦੇ ਦਾ ਸਾਡੇ ਕੋਲ ਆ ਗਿਆ, ਉਸ ਵੈਲਿਊ ਦਾ ਉਹਨੂੰ ਗੋਲਡ ਦੇਣਾ, ਠੀਕ ਹੈ। ਤੇ ਇੱਕ ਇਹ ਹੈ, ਇਸ 'ਚ ਹੋਰ ਸਾਡੇ ਮਤਲਬ ਕਿ ਹਰ ਆਪਣਾ ਸੈਗਮੈਂਟ ਦੇ ਲੋਕਾਂ ਨੂੰ ਦੇਖਦੇ ਹੋਏ, ਵਰਗ ਦੇ ਲੋਕਾਂ ਨੂੰ ਦੇਖਦੇ ਹੋਏ, ਠੀਕ ਹੈ ਨਾ, ਹਰ ਬੰਦੇ ਦਾ ਬਿਜ਼ਨਸ ਦੇਖਦੇ ਹੋਏ ਤੇ ਸਾਡੇ ਕੋਲ ਡਿਫਰੈਂਟ ਡਿਫਰੈਂਟ ਸਕੀਮਸ ਹੈ ਜੋ ਅਸੀਂ ਚਲਾਉਣੀ ਹੈ ਇਹ। ਤੇ ਬਾਕੀ ਦੂਜੀ ਗੱਲ ਹੈ ਇਹਦੇ ਵਿੱਚ ਕਿ ਕਿੱਟੀਆਂ ਬਹੁਤ ਚੱਲਦੀਆਂ ਹੈ, ਠੀਕ ਹੈ ਨਾ। ਹਰ ਬੰਦਾ ਅਵੇਅਰ ਹੈ ਕਿ ਕਿੱਟੀ ਕਿੱਦੀ ਕਿੱਦਾਂ ਚੱਲਦੀ ਹੈ, ਬਟ ਹਰ ਬੰਦੇ ਨੂੰ ਨਹੀਂ ਪਤਾ ਹੈ ਕਿ ਵੀ ਟਰਾਂਸਪੇਰੈਂਸੀ ਕਿਸ ਤਰ੍ਹਾਂ ਹੁੰਦੀ ਹੈ ਕਿੱਟੀ ਵਿੱਚ। ਤਾਂ ਸਾਡਾ ਜੋ ਮੇਨ ਮੋਟਿਵ ਹੈ, ਅਸੀਂ ਟਰਾਂਸਪੇਰੈਂਸੀ ਲੈ ਕੇ ਆਉਣੀ ਹੈ ਇਸ ਕਿੱਟੀ ਵਿੱਚ, ਜਿਹਦੇ ਵਿੱਚ ਅਸੀਂ ਇਨਵੋਲਵਮੈਂਟ, ਸਾਡੀ ਇਨਵੋਲਵਮੈਂਟ ਜ਼ੀਰੋ ਹੋਏਗੀ, ਠੀਕ ਹੈ ਨਾ। ਅਸੀਂ ਬਾਹਰ ਤੋਂ ਬੰਦਾ ਬੁਲਾਵਾਂਗੇ ਤੇ ਪੂਰਾ ਲਾਈਵ ਕੰਸਰਟ ਕਰਾਂਗੇ ਕਿ ਵੀ ਕਿੱਟੀ ਨਿਕਲ ਰਹੀ ਹੈ ਤੇ ਬਾਕੀ ਤੰਬੋਲਾ ਵਗੈਰਾ ਹੋਰ, ਠੀਕ ਹੈ ਨਾ, ਆਪਣਾ ਗੇਮਸ ਦਾ ਪ੍ਰੋਗਰਾਮ ਇੱਥੇ ਕਰਿਆ ਕਰਾਂਗੇ, ਠੀਕ ਹੈ। ਤੇ ਉਸ ਵਿੱਚ ਇਹ ਹੈ ਕਿ ਲਿੰਕਸ ਬਣਦੇ ਆ, ਤੁਸੀਂ ਚਾਰ ਬੰਦੇ ਉੱਧਰੋਂ ਆਉਂਦੇ, ਚਾਰ ਬੰਦੇ ਆਪਸ ਵਿੱਚ ਗੱਲਬਾਤ ਕਰਦੇ ਆ ਤੇ ਲਿੰਕਸ ਬਣਦੇ ਆ ਤੇ ਬਿਜ਼ਨਸ ਡਿਵੈਲਪ ਹੁੰਦਾ, ਹਰ ਬੰਦਾ ਗਰੋ ਕਰਦਾ ਹੈ। ਤੇ ਉਸ ਮੋਟਿਵ ਨੂੰ ਲੈ ਕੇ ਅਸੀਂ ਅੱਗੇ ਵਧ ਰਹੇ ਹਾਂ, ਠੀਕ ਹੈ ਨਾ। ਬਾਕੀ ਹੁਣ ਮੈਂ ਚਾਹੁੰਦਾ ਕਿ ਆਪਣਾ ਮੇਰੇ ਫਾਦਰ ਸਾਹਿਬ ਹੈ, ਠੀਕ ਹੈ ਨਾ, ਜੋ ਟੇਲਰਿੰਗ ਦਾ ਕੰਮ ਕਰ ਰਹੇ ਹੈ, ਇੱਕ ਵਾਰ ਮੈਂ ਉਹਨਾਂ ਨਾਲ ਵੀ ਤੁਹਾਨੂੰ ਇੰਟਰੋਡਿਊਸ ਕਰਵਾਉਂਦਾ ਹਾਂ, ਠੀਕ ਹੈ ਨਾ।
ਨਮਸਕਾਰ ਜੀ, ਮੇਰਾ ਨਾਮ ਸੁਰਿੰਦਰ ਵਰਮਾ ਹੈ, ਜੋ ਕਿ ਚਾਲੀ ਸਾਲ ਤੋਂ ਯੂਨੀਵਰਸਲ ਟੇਲਰ ਦੇ ਨਾਂ 'ਤੇ ਲੋਕਾਂ ਦੀ ਸੇਵਾ ਕਰ ਰਹੇ ਮੇਨ ਬਾਜ਼ਾਰ ਕੁਰਾਲੀ ਵਿੱਚ। ਅੱਜ ਅਸੀਂ ਨਵਾਂ ਬਿਜ਼ਨਸ ਸ਼ੁਰੂ ਕੀਤਾ ਹੈ ਆਪਣੇ ਬੇਟੇ ਕੇ ਲਈ, ਜੋ ਕਿ ਯੂਨੀਵਰਸਲ ਜੁਐਲਰਸ ਦੇ ਨਾਮ 'ਤੇ ਬੱਸ ਸਟੈਂਡ ਕੁਰਾਲੀ ਸਿਸਵਾਂ ਰੋਡ 'ਤੇ ਹੈ। ਬਾਕੀ ਚਾਲੀ ਸਾਲ ਤੋਂ ਅਸੀਂ ਸੇਵਾ ਕਰ ਰਹੇ ਹਾਂ ਅਤੇ ਹੁਣ ਵੀ ਤੁਹਾਡੀ ਸੇਵਾ ਕਰੂੰਗੇ। ਇੱਕ ਵਾਰੀ ਮੌਕਾ ਦਿਓ, ਮੌਕਾ ਦੇਣ ਦੀ ਕਿਰਪਾ ਕਰਿਓ ਇੱਕ ਵਾਰੀ ਜ਼ਰੂਰ।
ਹਾਂਜੀ, ਕਿਆ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਜੀ ਪ੍ਰਦੀਪ ਸਿੰਘ ਰਾਣਾ।
ਤੇ ਆਪਣੀ ਜਿਹੜੀ ਸ਼ਾਪ ਆ, ਉਹ ਕਿਹੜੇ ਨਾਮ ਤੋਂ ਹੈ ਜੀ?
ਮੇਰੇ ਬੇਟੇ ਦੇ ਨਾਮ ਤੇ ਹੈ ਜੀ, ਅਮਰ ਕਨਫੈਕਸ਼ਨਰੀ ਐਂਡ ਸਵੀਟ ਸ਼ਾਪ।
ਜੀ।
ਤੇ
ਇੱਥੇ ਕੀ ਕੀ ਬਣਾਇਆ ਜਾਂਦਾ ਜੀ?
ਇੱਥੇ ਅਸੀਂ ਜੀ ਚਾਹ, ਕੌਫੀ, ਬ੍ਰੈਡ, ਸਮੋਸਾ ਤੇ ਪੂਰੀ ਛੋਲੇ ਤੇ ਹੋਰ ਕੜੀ ਚਾਵਲ, ਤੇ ਜਿਸ ਤਰ੍ਹਾਂ ਸਾਡੇ ਕੋਲ ਕਿਸੇ ਫੰਕਸ਼ਨ ਦਾ ਵੀ ਆਰਡਰ ਆਉਂਦਾ ਹੈ, ਉਹ ਵੀ ਅਸੀਂ ਡੇਲੀ ਦਾ ਡੇਲੀ ਜਿਹੜਾ ਹੈ ਤਾਜ਼ਾ ਬਣਾਉਂਦੇ ਹਾਂ, ਫਰੈਸ਼ ਬਣਾਉਂਦੇ ਹਾਂ। ਤੇ ਹੁਣ ਸਾਡੇ ਕੋਲ ਮਠਿਆਈਆਂ ਵੀ ਅਵੇਲੇਬਲ ਹੈ, ਜਿਹੜੀਆਂ ਮਠਿਆਈਆਂ ਅਸੀਂ ਆਪਣੀਆਂ ਤਿਆਰ ਕਰਾ ਕੇ ਸ਼ੁੱਧ ਵੇਚ ਰਹੇ ਹਾਂ। ਤੇ ਅਸੀਂ ਜਿਹੜੇ ਪੂਰੀ ਛੋਲੇ ਵੀ ਬਣਾਉਂਦੇ, ਉਹ ਆਰਡਰ ਤੇ ਬਣਦੇ ਨੇ। ਆਰਡਰ ਤੇ ਡੇਲੀ ਦਾ ਡੇਲੀ ਅਸੀਂ ਬਣਾਉਂਦੇ ਹਾਂ। ਜੇ ਕਿਸੇ ਨੇ ਕੋਈ ਆਰਡਰ ਦਿੱਤਾ ਹੈ ਸਾਨੂੰ ਸੌ ਪਲੇਟ ਦਾ ਜਾਂ ਪੰਜਾਹ ਪਲੇਟਾਂ ਦਾ ਜਾਂ ਵੀਹ ਪਲੇਟਾਂ ਦਾ, ਉਹ ਅਸੀਂ ਬਿਲਕੁਲ ਤਾਜ਼ਾ ਤੇ ਫਰੈਸ਼ ਤੇ ਨਾਲ ਸਲਾਦ, ਚਟਣੀ ਵਗੈਰਾ, ਉਹ ਵੀ ਅਸੀਂ ਸਾਰੀਆਂ ਚੀਜ਼ਾਂ ਫਰੈਸ਼ ਬਣਾਉਂਦੇ ਹਾਂ। ਤੇ ਬ੍ਰੈਡ, ਸਮੋਸਾ ਤੇ ਪਨੀਰ ਪਕੌੜਾ ਵੀ ਸਾਡਾ ਜਿਹੜਾ ਹੈ ਫਰੈਸ਼ ਬਣਦਾ ਹੈ, ਤੇ ਅਸੀਂ ਉਨਾ ਹੀ ਬਣਾਉਂਦੇ ਹਾਂ ਜਿੰਨਾ ਸਾਡਾ ਸ਼ਾਮ ਨੂੰ ਲੱਗ ਜਾਵੇ।
ਤੇ ਇੱਕ ਦੇਖਿਆ ਜਾਂਦਾ ਹੈ ਜੀ ਕਿ ਪੂਰੀਆਂ ਬਣਾਉਣ ਦੇ ਵੇਲੇ ਇੱਕ ਭਟੂਰਾ ਹੁੰਦਾ, ਇੱਕ ਪੂਰੀ ਹੁੰਦੀ ਹੈ ਜੀ।
ਹਾਂਜੀ। ਹਾਂਜੀ।
ਪੂਰੀਆਂ ਦੇ ਵਿੱਚ ਵੀ ਕਈ ਦੇਖਿਆ ਜਾਂਦਾ ਕਿ ਮੈਦਾ ਵਿੱਚ ਮਿਕਸ ਕਰ ਦਿੰਦੇ ਆ।
ਨਹੀਂ ਜੀ, ਸਾਡਾ ਜਿਹੜੀ ਹੈ ਅਸੀਂ ਜਿਹੜੀ ਪੂਰੀ ਬਣਾਉਂਦੇ ਹਾਂ, ਪਿਓਰ ਕਣਕ ਦੇ ਸ਼ੁੱਧ ਆਟੇ ਦੀ ਪੂਰੀ ਬਣਾਉਂਦੇ ਹਾਂ ਜੀ। ਇਹਦੇ ਵਿੱਚ ਕੋਈ ਮੈਦਾ ਮਿਕਸ ਨਹੀਂ ਹੈ ਜਾਂ ਕਿਸੇ ਹੋਰ ਕੋਈ ਚੀਜ਼ ਅਸੀਂ ਇੱਦਾਂ ਦੀ ਮਿਕਸ ਨਹੀਂ ਕਰਦੇ ਵੀ ਜਿਹੜਾ ਖਾਣ ਤੋਂ ਬਾਅਦ ਸਾਡੀ ਤਬੀਅਤ ਖਰਾਬ ਕਰੇ ਜਾਂ ਸਾਡਾ ਪੇਟ ਖਰਾਬ ਹੋਵੇ। ਅਸੀਂ ਛੋਲੇ ਵੀ ਜਿਹੜੇ ਬਣਾਉਂਦੇ ਹਾਂ, ਚਿੱਟੇ ਛੋਲੇ ਜਿਹੜੇ ਬਣਾਉਂਦੇ ਹਾਂ, ਉਹ ਵੀ ਅਸੀਂ ਕੋਈ ਐਡੇ ਖਾਸ ਮਸਾਲੇ ਨਹੀਂ ਪਾਉਂਦੇ, ਸਿੰਪਲ ਛੋਲੇ ਬਣਾਉਂਦੇ ਹਾਂ ਤੇ ਬਿਲਕੁਲ ਫਰੈਸ਼ ਬਣਾਉਂਦੇ ਹਾਂ ਡੇਲੀ ਦੇ ਡੇਲੀ ਜੀ।
ਘਰ ਵਰਗਾ ਟੇਸਟ ਹੁੰਦਾ?
ਹਾਂਜੀ, ਘਰ ਵਰਗਾ ਟੇਸਟ ਮਿਲੂਗਾ ਤੁਹਾਨੂੰ।
ਠੀਕ ਹੈ ਜੀ।
ਹਾਂਜੀ।
ਸੋ ਮੈਂ ਦੇਖ ਰਿਹਾ ਜੀ, ਮੇਰੇ ਪਿੱਛੇ ਬ੍ਰੈਡ ਦੇਖ ਰਹੇ ਹਾਂ ਜੀ।
ਹਾਂਜੀ।
ਇਹ ਬ੍ਰੈਡ ਵਿੱਚ ਫਿਲਿੰਗ ਕੀਤੀ ਹੋਈ ਹੈ ਜਾਂ ਸਿੱਧਾ ਇਦਾਂ ਹੀ ਕੱਢ ਕੇ ਰੱਖੇ ਹੋਏ?
ਨਹੀਂ ਜੀ ਨਹੀਂ, ਬ੍ਰੈਡ ਵੀ ਜਿਹੜਾ ਅਸੀਂ ਬਣਾਉਂਦੇ ਆ, ਉਹ ਆ ਆਪਣਾ ਆਲੂ, ਪਿਆਜ਼, ਹੋਰ ਮਸਾਲਾ ਜਿਹੜਾ ਹਰਾ ਹਰੇ, ਜਿੱਦਾਂ ਮਟਰ ਹੈ, ਆਲੂ ਹੈ, ਪਨੀਰ ਹੈ, ਇਹ ਚੀਜ਼ਾਂ ਸਾਰੀਆਂ ਮਿਕਸ ਕਰਕੇ ਅਸੀਂ ਮਸਾਲਾ ਬਣਾ ਕੇ ਪਨੀਰ ਜਿਹੜਾ ਬ੍ਰੈਡ ਹੈ ਉਹ ਵੀ ਅਸੀਂ ਸਟਫਿੰਗ ਕਰਕੇ ਹੀ ਬਣਾਉਂਦੇ ਆ। ਸਮੋਸਾ ਵੀ ਜਿਹੜਾ ਸਾਡਾ ਬਣਦਾ ਹੈ, ਉਹ ਵੀ ਅਸੀਂ ਆਹੀ ਆਲੂ, ਮਟਰ, ਪਨੀਰ, ਜੋ ਵੀ ਮਸਾਲਾ ਹੈਗਾ, ਸੋ ਉਹ ਵੀ ਅਸੀਂ ਤਾਜ਼ਾ ਦਾ ਤਾਜ਼ਾ, ਡੇਲੀ ਦਾ ਡੇਲੀ ਫਰੈਸ਼ ਤਿਆਰ ਕਰਕੇ ਹੀ ਬਣਾਉਂਦੇ ਹਾਂ ਜੀ।
ਠੀਕ ਹੈ।
ਹਾਂਜੀ।
Thank you ਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।